ਹਾਂਜੀ ਕਿਸਾਨ ਵੀਰੋ, ਸਵਾਗਤ ਹੈ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਨਾ ਆਪਾਂ ਇੱਕ ਤਾਜ਼ੀ ਸੂਈ ਟੌਪ ਬਰੀਡ ਵੈੜ ਸੇਲ ਲਈ ਲੈ ਕੇ ਆਏ ਆਂਗੇ ਤੇ ਬਾਕੀ ਦੀ ਜਿਹੜੀ ਗੱਲਬਾਤ ਆ ਬਾਈ ਨਾਲ ਕਰਾਂਗੇ। ਹਾਂਜੀ ਬਾਈ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਹੋਰ ਠੀਕ ਹੋ ਬਾਈ?
ਹਾਂਜੀ ਹਾਂਜੀ, ਵਧੀਆ।
ਬਾਈ, ਨਾਮ ਤੇ ਆਪਣਾ ਐਡਰੈਸ ਬੋਲ ਦਿਓ।
ਨਾਮ ਬਾਈ ਮੇਰਾ ਨੋਨਾ, ਪਿੰਡ ਸੁਖਪੁਰਾ ਮੋੜ, ਜ਼ਿਲ੍ਹਾ ਬਰਨਾਲਾ।
ਤੇ ਤਹਿਸੀਲ ਤਪਾ ਹਨਾ?
ਤਹਿਸੀਲ ਤਪਾ ਬਾਈ।
ਨੇੜੇ ਦੇ ਪਿੰਡ ਬਾਈ?
ਨੇੜੇ ਪਿੰਡ ਬਾਈ, ਇਧਰੋਂ ਤਪਾ ਤੇ ਢੱਲਵਾਂ ਰਹਿ ਜਾਂਦੇ, ਇਧਰੋਂ ਪੱਖੋ ਕੈਂਚੀਆਂ 8 ਕਿਲੋਮੀਟਰ ਰਹਿ ਜਾਂਦੇ।
ਠੀਕ ਹੈ, ਮੋਬਾਈਲ ਨੰਬਰ ਬੋਲ ਦਿਓ ਬਾਈ।
6284027470।
ਇਹ ਬਾਈ ਦਾ ਬਾਈ ਕੰਟੈਕਟ ਨੰਬਰ ਆ, ਬਾਕੀ ਚੱਲ ਰਿਹਾ ਸਕਰੀਨ ਤੇ, ਨੋਟ ਕਰ ਲਓ। ਬਾਈ, ਆਪਣਾ ਫਿਰ ਵਪਾਰ ਦਾ ਕੰਮ ਆ?
ਹਾਂ ਬਾਈ, ਵਪਾਰ ਦਾ ਕੰਮ ਆ।
ਤੇ ਰੂਟੀਨ 'ਚ ਹੀ ਹੁੰਦੀਆਂ?
ਰੂਟੀਨ 'ਚ ਹੀ ਹੁੰਦੀਆਂ ਬਾਈ। ਇੱਕ ਵੈੜ ਦਾ ਹੁਣੇ ਸੌਦਾ ਹੋ ਗਿਆ ਤੁਹਾਡੇ ਆਉਣ ਤੋਂ ਪਹਿਲਾਂ ਤੇ ਇੱਕ ਆ ਵੈੜ ਰਹਿ ਗਈ।
ਸਹੀ ਹੈ ਬਾਈ। ਤੇ ਕਿਹੜਾ ਸੂਆ ਇਹ ਕਰਮ ਵਾਲੀ ਸੂਈ?
ਇਹ ਦੂਜਾ ਸੂਆ ਸੂਈ ਆ ਬਾਈ।
ਦੂਜਾ ਸੂਆ।
ਹਾਂਜੀ ਬਾਈ।
ਕਦੋਂ ਕੁ ਸੂਈ ਆ ਬਾਈ ਇਹ?
ਇਹਨੂੰ ਹੋ ਗਏ 15 ਦਿਨ ਬਾਈ। ਆ ਬੱਚਾ ਖੜਾ ਇਹਦਾ।
ਆ ਬੱਚਾ ਬੱਛਾ ਹੈ?
ਹਾਂਜੀ ਹਾਂਜੀ, ਬੱਚਾ ਹੈਗਾ।
ਠੀਕ ਹੈ, ਬੱਚਾ ਬਾਈ ਇਹਦੇ ਮਗਰ ਬੱਚਾ ਆ ਗਿਆ। ਕਿੰਨਾ ਕੁ ਦੁੱਧ ਬਾਈ ਨੈਟ ਹੁਣ ਤਿਆਰ ਹੈ?
ਦੁੱਧ ਬਾਈ ਇਸ ਵੇਲੇ 17 ਲੀਟਰ ਦੁੱਧ ਤਿਆਰ ਆ।
ਠੀਕ ਹੈ।
ਝੱਗ ਲਾਹ ਕੇ ਠੰਡਾ ਦੁੱਧ ਅਗਲਾ ਮਿਣ ਕੇ ਲਏ ਤੇ ਇਹ ਦੋ ਡੰਗ।
ਠੀਕ ਹੈ।
ਤੇ ਦੋ ਡੰਗ ਦੀ ਮੈਂ ਚਵਾਈ ਕੱਲ ਸ਼ਾਮ ਦੀ ਤਾਂ ਅੱਜ ਸਵੇਰ ਦੀ ਬਣਾ ਲਈ ਵੀਡੀਓ ਪਾਉਣ ਤੋਂ ਪਹਿਲਾਂ। ਅਗਲੇ ਨੂੰ ਸੈਂਡ ਵੀ ਕਰ ਦਾਂਗੇ, ਦੁੱਧ ਮਿਣ ਕੇ ਦਿਖਾਇਆ ਗਿਆ ਪ੍ਰੋਪਰ।
ਠੀਕ ਹੈ।
17 ਲੀਟਰ ਦੁੱਧ ਤਿਆਰ ਆ।
ਬਾਈ ਕਹਿੰਦੇ ਮੰਨ ਕੇ ਚੱਲੋ ਮੈਂ ਦੋ ਟਾਈਮ ਚਾਰ ਟਾਈਮ ਆਪਦੀ ਚਵਾਈ ਕਰ ਲਿਓ ਤਾਂ ਵੀ ਕੋਈ ਚੱਕਰ ਨਹੀਂ। ਬਾਕੀ ਲੇਵਾ ਫਿਕਸ ਆ ਗਿਆ।
ਸੀਲ ਠੰਡੀ ਬਾਈ। ਹਾਂ।
ਸ਼ਾਮ ਨੂੰ ਵਧੀਆ ਤਿਆਰ ਹੁੰਦੀ ਹੋਊ ਬਾਈ?
ਹਾਂ ਬਾਈ, ਸ਼ਾਮ ਨੂੰ ਹਾਲੇ ਟਾਈਮ ਹੀ ਥੋੜਾ ਹੋਇਆ ਫਿਰ।
2 ਵੱਜ ਕੇ 15 ਮਿੰਟਾਂ ਦਾ ਬਾਈ ਟਾਈਮ ਹੁੰਦਾਗਾ, ਉਸ ਹਿਸਾਬ ਨਾਲ ਅੰਦਾਜ਼ਾ ਲਾ ਲਿਓ ਆਪਦਾ। ਸ਼ਾਮ ਤੱਕ ਬਾਈ ਕਹਿੰਦਾ ਸੋਹਣੀ ਤਿਆਰ ਹੁੰਦੀ ਆ। ਬਾਕੀ ਲੇਵੇ ਦੇ ਨਾੜਾਂ ਨੂੜਾਂ ਚੈੱਕ ਕਰ ਸਕਦੇ ਹੋ, ਬੜੀਆਂ ਚੰਗੀਆਂ ਨੇ। ਥਣ ਇਹਨੂੰ ਗੁਲਾਬੀ ਆ ਗਿਆ, ਬਾਕੀ ਕੱਦ ਕਾਠ ਵਾਲੀ ਆ ਹਨਾ?
ਹਾਂ ਬਾਈ, ਹਾਂ।
ਕੋਈ ਵੀ ਵੀਰ ਆਉਂਦਾ ਛੋਟੀ ਜਿਹੀ ਮੰਨ ਕੇ ਨਾ ਆਇਓ। ਕਿੰਨਾ ਕੁ ਬਾਈ ਦੁੱਧ ਪਾ ਦੂਗੀ?
20 ਲੀਟਰ ਦੁੱਧ ਪਾਊ ਬਾਈ।
ਠੀਕ ਹੈ।
17 ਤਾਂ ਮੈਂ ਹੁਣ ਮਿਣ ਕੇ ਦੇ ਦੂੰ ਘਰੋਂ।
ਠੀਕ ਹੈ ਬਾਈ।
ਹਾਂ।
ਬਾਕੀ ਬਰੀਕੀ ਜਿਹੀ ਵਾਲੀ ਹੈ ਹਨਾ?
ਬਰੀਕੀ ਬਹੁਤ ਆ ਬਾਈ।
ਬਰੀਕੀ ਬਹੁਤ ਆ। ਬਾਕੀ ਲੇਵੇ ਅਡਰ ਦੀ ਜੇ ਗੱਲ ਕਰੀਏ ਨਾ, ਫਿਕਸ ਦੀ ਆ ਗਈ ਹੈ ਨਾ?
ਹਾਂ ਬਾਈ।
ਇਹ ਨਹੀਂ ਹੈਗਾ ਵੀ ਟੁੱਟਵਾਂ ਲੇਵਾ, ਚਾਹੇ 10 ਸੂਏ ਸੂ ਪਏ।
ਫਿਟਿੰਗ ਵਾਲਾ ਲੇਵਾ ਗਾ ਬਾਈ।
ਬਾਕੀ ਪ੍ਰਿੰਟ ਪ੍ਰਿੰਟ ਬਹੁਤ ਪਿਆਰਾ, ਸੁਨੱਖਪਣੇ ਦੀ ਗੱਲ ਕਰੀਏ ਵੈੜ ਚ ਫੁੱਲ ਆ। ਤੇ ਮੁੱਲ ਇਹਦਾ ਬਾਈ ਫਿਰ ਕੀ ਰਹੂਗਾ ਲੈਣ ਦੇਣ?
ਮੁੱਲ ਬਾਈ ਇੱਕੋ ਹੀ ਕਰ ਦੇਣਾ ਬਾਹਲਾ, 65,000 ਰੁਪਏ ਚੋਂ ਮਾਣ ਤਾਣ ਕਰ ਦਿਆਂਗੇ।
65 ਚੋਂ?
ਹਾਂ ਬਾਈ।
ਠੀਕ ਹੈ। ਬਾਈ ਕਹਿੰਦਾ ਮੁੱਲ ਲੈਣ ਦੇਣ ਹੀ ਕਰ ਦਿੰਦੇ ਆ ਬਾਈ, 65,000 ਰੁਪਏ ਚੋਂ ਮਾਣ ਤਾਣ ਕਰ ਦਿਆਂਗੇ। ਬਾਕੀ ਸਫਾਈ ਲੇਵੇ ਦੀ ਬਹੁਤ ਆ ਯਾਰ ਹਨਾ?
ਹਾਂ ਬਾਈ, ਧਾਰ ਧੂਰ ਬਹੁਤ ਸੋਹਣੀ ਹੈਗੀ।
ਠੀਕ ਆ, ਤੇ ਧਾਰਾਂ ਮਾਰੋਗੇ ਬਾਈ ਇਹਦੀ?
ਬਾਈ ਚਵਾਈ ਦੀ ਵੀਡੀਓ ਭੇਜਾਂਗੇ ਅਗਲੇ ਨੂੰ, ਲੋੜ ਹੀ ਨਹੀਂ। ਹਾਂ।
ਬਾਈ ਕਹਿੰਦਾ ਆਪਾਂ ਚਵਾਈ ਦੀ ਵੀਡੀਓ ਭੇਜ ਦਾਂਗੇ ਬਾਈ, ਕੋਈ ਚੱਕਰ ਨਹੀਂ। ਬਾਕੀ ਨਾ ਜੇ ਗੱਲ ਕਰੀਏ ਸੰਮੀ ਭਲੀ ਦੀ, ਚੰਗੀ ਸੰਮੀ ਭਲੀ ਆ, ਫੇਸ ਫੂਸ ਚੈੱਕ ਕਰ ਸਕਦੇ ਹੋ। ਨਵਾਂ ਹਾਣ ਆ ਕਿ ਨਹੀਂ ਬਾਈ?
ਹਾਂ ਬਾਈ, ਦੂਜੇ ਸੂਏ ਬਾਈ।
ਦੂਜਾ ਸੂਆ, ਨਵਾਂ ਹਾਣ, ਬੱਚਾ ਇਹਦੇ ਮਗਰ ਕਰਮ ਵਾਲੀ ਦੇ ਬੱਚਾ ਆ ਗਿਆ। ਕਿਸੇ ਵੀ ਵੀਰ ਨੂੰ ਬਾਈ ਇਹ ਵੈੜ ਪਸੰਦ ਆਵੇ, ਕਰ ਲਿਓ ਬਾਈ ਨਾਲ ਕੰਟੈਕਟ। ਵੀਡੀਓ ਨੂੰ ਵੇਖਣ ਲਈ ਧੰਨਵਾਦ ਜੀ।